ਸਵਾਗਤ ਹੈ ਤੁਹਾਡਾ GN virtual classes ਦੇ ਵਿੱਚ। ਮੈਂ professor Balwinder Kaur from GN College of Education, Dakala Road, Patiala. ਅੱਜ ਦਾ ਟੌਪਿਕ ਹੈ ਮਾਤ ਭਾਸ਼ਾ ਦਿਵਸ। ਵਿਸ਼ਵ ਭਰ ਵਿੱਚ 21 ਫਰਵਰੀ ਨੂੰ ਜੋ ਕਿ ਮਾਤ ਭਾਸ਼ਾ ਦਿਵਸ ਮਨਾਇਆ ਜਾਂਦਾ ਹੈ। ਇਸ ਦਿਨ ਨੂੰ ਮਨਾਉਣ ਦਾ ਉਦੇਸ਼ ਦੁਨੀਆ ਭਰ ਵਿੱਚ ਆਪਣੀ ਭਾਸ਼ਾ ਸੰਸਕ੍ਰਿਤੀ ਦੇ ਪ੍ਰਤੀ ਲੋਕਾਂ ਵਿੱਚ ਜਾਗਰੂਕਤਾ ਪੈਦਾ ਕਰਨਾ ਤੇ ਉਹਨਾਂ ਵਿੱਚ ਰੁਝਾਨ ਪੈਦਾ ਕਰਨ ਤੋਂ ਹੁੰਦਾ ਹੈ। ਸਾਲ 1999 ਵਿੱਚ ਯੂਨੈਸਕੋ ਨੇ ਮਾਤ ਭਾਸ਼ਾ ਦਿਵਸ ਨੂੰ ਮਨਾਉਣ ਦੀ ਘੋਸ਼ਣਾ ਕੀਤੀ ਸੀ। ਸਾਲ 2000 ਤੋਂ ਅੰਤਰਰਾਸ਼ਟਰੀ ਮਾਤ ਭਾਸ਼ਾ ਦਿਵਸ ਵਜੋਂ ਜੋ ਮਨਾਇਆ ਜਾਂਦਾ ਹੈ। ਉਦੋਂ ਤੋਂ ਲੈ ਕੇ ਹੁਣ ਤੱਕ ਜੋ ਮਾਤ ਭਾਸ਼ਾ ਦਿਵਸ ਹੈ, ਉਹ ਮਨਾਇਆ ਜਾਂਦਾ ਹੈ। ਇਹ ਕਿਉਂ ਮਨਾਇਆ ਜਾਂਦਾ? ਬਹੁਤ ਸਾਰੇ ਸਟੂਡੈਂਟਸ ਨੇ ਧਰਨੇ ਦਿੱਤੇ ਆਪਣੀ ਮਾਤ ਭਾਸ਼ਾ ਨੂੰ ਲੈ ਕੇ। ਸੋ ਉਹਨਾਂ ਦੇ ਪੱਖ ਨੂੰ ਦੇਖਦੇ ਹੋਏ ਯੂਨੈਸਕੋ ਨੇ ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਜੋ ਮਾਤ ਭਾਸ਼ਾ ਦਿਵਸ ਦਾ ਤੈਅ ਕੀਤਾ, ਤਾਂ ਉਹ 21 ਫਰਵਰੀ ਨੂੰ ਕੀਤਾ। ਇਸ ਦਿਨ ਨੂੰ ਮਨਾਉਣ ਦਾ ਵਿਚਾਰ ਸਭ ਤੋਂ ਪਹਿਲਾਂ ਬੰਗਲਾਦੇਸ਼ ਨੇ ਦਿੱਤਾ ਸੀ। ਸੰਯੁਕਤ ਰਾਸ਼ਟਰ ਦੁਆਰਾ 2022 ਤੋਂ ਲੈ ਕੇ 2032 ਤੱਕ ਸਵਦੇਸੀ ਭਾਸ਼ਾਵਾਂ ਨੂੰ ਅੰਤਰਰਾਸ਼ਟਰੀ ਦਹਾਕੇ ਦੇ ਰੂਪ ਵਿੱਚ ਮਨਾਇਆ ਜਾਵੇਗਾ। ਕਦੋਂ ਤੋਂ ਲੈ ਕੇ? 2022 ਤੋਂ 2032 ਤੱਕ ਜੋ ਸਵਦੇਸੀ ਭਾਸ਼ਾਵਾਂ ਨੇ, ਉਹਨਾਂ ਨੂੰ ਅੰਤਰਰਾਸ਼ਟਰੀ ਦਹਾਕੇ ਦੇ ਰੂਪ ਵਿੱਚ ਇਹ ਮਨਾਇਆ ਜਾਊਗਾ। ਕਹਿੰਦੇ ਡਿਜੀਟਲ ਦੇ ਦੌਰ ਵਿੱਚ ਮਾਤ ਭਾਸ਼ਾ ਨੂੰ ਕਈ ਚੁਣੌਤੀਆਂ ਦਾ ਜੋ ਸਾਹਮਣਾ ਕਰਨਾ ਪੈਂਦਾ ਹੈ। ਬਹੁਤ ਸਾਰੀਆਂ ਚੁਣੌਤੀਆਂ ਨੇ ਜੋ ਆ ਰਹੀਆਂ ਨੇ ਮਦਰ ਲੈਂਗੁਏਜ ਨੂੰ, ਮਦਰ ਟੰਗ ਨੂੰ। ਕਹਿੰਦੇ ਬਚਪਨ ਵਿੱਚ ਜਿਸ ਭਾਸ਼ਾ ਤੋਂ ਪਹਿਲੀ ਵਾਰ ਜਾਣ ਪਛਾਣ ਹੁੰਦੀ ਹੈ, ਜਿਸ ਭਾਸ਼ਾ ਦੇ ਪਰਿਵੇਸ਼ ਵਿੱਚ ਅਸੀਂ ਰਹਿੰਦੇ ਹਾਂ, ਅਸੀਂ ਉਸ ਨੂੰ ਕੀ ਹੈ, ਉਹ ਸਾਡੇ ਤੋਂ ਕੀ ਹੈ, ਮਾਤ ਭਾਸ਼ਾ ਅਖਵਾਉਂਦੀ ਹੈ। ਮਾਤ ਭਾਸ਼ਾ ਨੂੰ ਜਿਵੇਂ ਕਿ ਪੰਘੂੜੇ ਦੀ ਭਾਸ਼ਾ ਵੀ ਕਿਹਾ ਜਾਂਦਾ ਹੈ। ਪੰਘੂੜੇ ਦੀ ਭਾਸ਼ਾ ਕਿਵੇਂ ਕਿ ਜਦੋਂ ਹੀ ਬੱਚਾ ਆਪਣੇ ਮਾਂ ਤੋਂ ਜੋ ਲੋਰੀ ਦੇ ਥਰੂ ਜੋ ਵੀ ਆਪਣੇ ਮਾਂ ਜਦੋਂ ਬੱਚੇ ਨੂੰ ਲੋਰੀ ਦਿੰਦੀ ਹੈ, ਤਾਂ ਉਸਨੂੰ ਜੋ ਭਾਸ਼ਾ ਦੇ ਵਿੱਚ ਲੋਰੀ ਦਿੰਦੀ ਹੈ, ਤਾਂ ਉਸ ਨੂੰ ਵੀ ਇੱਕ ਮਾਤ ਭਾਸ਼ਾ ਜਾਂ ਪੰਘੂੜੇ ਦੀ ਭਾਸ਼ਾ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਸੰਯੁਕਤ ਰਾਸ਼ਟਰ ਦੀ ਇੱਕ ਰਿਪੋਰਟ ਦੇ ਅਨੁਸਾਰ ਵਿਸ਼ਵ ਭਰ ਵਿੱਚ ਬੋਲੀਆਂ ਜਾਣ ਵਾਲੀਆਂ 6000 ਭਾਸ਼ਾਵਾਂ ਵਿੱਚੋਂ 2680 ਜਿਹੜੀਆਂ ਭਾਸ਼ਾ ਨੇ, ਉਹ ਲਗਭਗ ਸਮਾਪਤ ਹੋਣ ਦੇ ਕੰਢੇ ਤੇ ਆਈਆਂ ਪਈਆਂ ਨੇ। ਲਗਾਤਾਰ ਕਹਿੰਦੇ ਸਥਾਨਕ ਭਾਸ਼ਾ ਖਤਮ ਹੋ ਰਹੀਆਂ ਨੇ ਜੋ ਭਾਸ਼ਾਵਾਂ ਨੇ। ਕਹਿੰਦੇ ਇਹਦਾ ਮੇਨ ਮੋਟਿਵ ਕੀ ਹੈ ਮਾਤ ਭਾਸ਼ਾ ਦਾ ਦਿਵਸ ਮਨਾਉਣ ਦਾ? ਕਹਿੰਦੇ 2680 ਜੋ ਭਾਸ਼ਾਵਾਂ ਨੇ, ਉਹ ਲਗਭਗ ਸਮਾਪਤ ਹੋਣ ਦੇ ਕੰਢੇ ਤੇ ਹੀ ਖੜੀਆਂ ਹੋਈਆਂ ਨੇ। ਇਹ ਲਗਾਤਾਰ ਖਤਮ ਹੋ ਰਹੀਆਂ ਨੇ। ਕੁਝ ਅੰਕੜਿਆਂ ਦੇ ਅਨੁਸਾਰ ਕਹਿੰਦੇ ਹਰ ਮਹੀਨੇ ਲਗਭਗ ਜਿਹੜੇ ਦੋ ਭਾਸ਼ਾ ਨੇ, ਉਹ ਖਤਮ ਹੀ ਹੋ ਜਾਂਦੀਆਂ ਨੇ ਹਰ ਮਹੀਨੇ। ਇਹਦੀ ਮਹੱਤਤਾ ਕੀ ਹੈ? ਮਾਤ ਭਾਸ਼ਾ ਦਿਵਸ ਮਨਾਉਣ ਦੀ ਮਹੱਤਤਾ, ਕਹਿੰਦੇ ਮਾਂ ਬੋਲੀ ਕਿਸੇ ਇਨਸਾਨ ਦੀ ਨਿੱਜੀ, ਸਮਾਜਿਕ ਅਤੇ ਸੱਭਿਆਚਾਰਕ ਪਛਾਣ ਹੈ ਜਿਹੜੀ ਉਹ ਕਰਾਉਂਦੀ ਹੈ। ਮਾਂ ਬੋਲੀ ਕਿਸੇ ਸਿੱਖਿਆ ਦਾ ਇੱਕ ਹਿੱਸਾ ਹੀ ਨਹੀਂ ਹੁੰਦੀ। ਜੋ ਮਾਂ ਬੋਲੀ ਹੁੰਦੀ ਹੈ, ਕਹਿੰਦੇ ਇੱਕ ਸਿੱਖਿਆ ਦਾ ਹਿੱਸਾ ਹੀ ਨਹੀਂ ਹੁੰਦੀ, ਸਗੋਂ ਚਾਰੇ ਪਾਸੇ ਤੋਂ ਉਸ ਉੱਤੇ ਭਾਰੂ ਹੁੰਦੀ ਹੈ।
ਕਹਿੰਦੇ ਮਾਤ ਭਾਸ਼ਾ ਦੇ ਵਿੱਚ ਹੀ ਮਨੁੱਖ ਆਪਣੇ ਕੌਮੀ ਇਤਿਹਾਸ, ਮਿਥਿਹਾਸ ਤੋਂ ਇਹ ਜਿਹੜਾ ਜਾਣੂ ਹੁੰਦਾ ਹੈ। ਕਹਿੰਦੇ ਮਾਤ ਭਾਸ਼ਾ ਨੂੰ ਬੱਚੇ ਦੇ ਆਪਣੇ ਜਨਮ, ਘਰ, ਪਰਿਵਾਰ ਅਤੇ ਭਾਈਚਾਰੇ ਦੇ ਮੁਲਕ ਨਾਲ ਜਿਹੜੀ ਉਹ ਜੁੜਦੀ ਹੁੰਦੀ ਹੈ। ਕਹਿੰਦੇ ਮਾਂ ਬੋਲੀ ਹੀ ਇੱਕ ਵਿਅਕਤੀ ਦੇ ਹੋਰ ਭਾਸ਼ਾਵਾਂ ਨੂੰ ਪ੍ਰਗਟਾਉਣ ਦਾ ਜਿਹੜਾ ਸਭ ਤੋਂ ਉੱਤਮ ਸਾਧਨ ਹੁੰਦਾ ਹੈ। ਜੋ ਵੀ ਆਪਣੇ ਮਾਂ ਬੋਲੀ ਜਦੋਂ ਇਨਸਾਨ ਆਪਣੇ ਜਨਮ ਤੋਂ ਹੀ ਸਿੱਖਦਾ ਹੈ, ਜੋ ਉਹ ਆਪਣੇ ਆਦਾਨ ਪ੍ਰਦਾਨ, ਆਪਣੇ ਹਾਵ ਭਾਵ ਜੋ ਅੱਗੇ ਆਦਾਨ ਪ੍ਰਦਾਨ, ਕਮਿਊਨੀਕੇਸ਼ਨ ਕਰਦਾ, ਤਾਂ ਉਹ ਇੱਕ ਸਿਰਫ ਆਪਣੀ ਮਾਤ ਭਾਸ਼ਾ ਦੇ ਵਿੱਚ ਹੀ ਇੱਕ ਵਧੀਆ ਰੂਪ ਦੇ ਵਿੱਚ ਕਰ ਸਕਦਾ ਹੈ। ਅੱਗੇ ਸੰਦੇਸ਼ ਕੀ ਹੈ ਸਟੂਡੈਂਟਸ ਲਈ? ਕਹਿੰਦੇ ਹਰ ਵਰ੍ਹੇ 21 ਫਰਵਰੀ ਨੂੰ ਕੌਮਾਂਤਰੀ ਮਾਤ ਭਾਸ਼ਾ ਦਿਵਸ ਹੈ ਜੋ ਮਨਾਇਆ ਜਾਂਦਾ ਹੈ। ਆਪਣੀ ਮਾਤ ਭਾਸ਼ਾ ਦੀ ਹੋਂਦ ਤੇ ਮਾਣ ਲਈ ਉਹ ਇੱਕ ਇਕੱਲਾ ਆਪਣਾ ਇੱਕ ਲੰਮਾ ਇਤਿਹਾਸ ਲੈ ਕੇ ਜਿਹੜਾ ਆਪਾਂ ਜੁੜਿਆ ਹੁੰਦਾ ਹੈ, ਬਲਕਿ ਇਸ ਵਿੱਚ ਜਿਵੇਂ ਕਿ ਜਿੱਥੇ ਵੀ ਵਿਦੇਸ਼ਾਂ ਦੇ ਵਿੱਚ ਪੰਜਾਬੀ ਵੱਸਦੇ ਨੇ, ਉਹ ਵੀ ਆਪਣੀ ਮਾਤ ਭਾਸ਼ਾ ਦੇ ਦਿਵਸ ਵਜੋਂ ਹਰ ਇੱਕ ਜਗ੍ਹਾ ਤੇ ਜਿੱਥੇ ਵੀ ਆ ਉਹ ਮਨਾਉਂਦੇ ਆ। ਕਹਿੰਦੇ ਜਿਵੇਂ ਕਿ ਲੋੜ ਹੈ ਉਹ ਕਾਢ ਦੀ ਮਾਂ ਹੁੰਦੀ ਹੈ, ਤੇ ਉਸੇ ਤਰ੍ਹਾਂ ਹੀ ਜੇਕਰ ਅਸੀਂ ਆਪਣੀ ਮਾਤ ਭਾਸ਼ਾ ਨੂੰ ਵਿਸਾਰ ਵਿੱਚ ਹੋਰ ਕਿਸੇ ਭਾਸ਼ਾ ਦੇ ਮਗਰ ਲੱਗ ਜਾਂਦੇ ਹਾਂ, ਆਪਣੀ ਮਾਤ ਭਾਸ਼ਾ ਨੂੰ ਵਿਸਾਰ ਕੇ ਕਿਸੇ ਹੋਰ ਭਾਸ਼ਾ ਦੇ ਮਗਰ ਲੱਗ ਜਾਈਏ, ਤਾਂ ਉੱਥੇ ਆਪਾਂ ਨੂੰ ਕਈ ਵਾਰ ਨੁਕਸਾਨ ਵੀ ਹੋ ਜਾਂਦਾ ਹੈ। ਜਿਵੇਂ ਕਿ ਉਦਾਹਰਨ ਦੇ ਲਈ ਆਇਲਸ, ਆਇਲਸ ਕਰਕੇ ਬੱਚੇ ਕਿੰਨੇ ਕਿੰਨੇ ਬਾਹਰ ਜਾਂਦੇ ਸੀ, ਹੋਰ ਅਦਰ ਕੰਟਰੀਜ਼ ਵਿੱਚ ਉਹ ਸ਼ਿਫਟ ਹੋ ਰਹੇ ਸੀ। ਅਗਰ ਉਹਨਾਂ ਨੂੰ ਉੱਥੋਂ ਹੁਣ ਡਿਪੋਰਟ ਕੀਤਾ ਜਾ ਰਿਹਾ, ਵਿਦੇਸ਼ਾਂ 'ਚੋਂ ਜਿਹੜੇ ਬੱਚਿਆਂ ਨੂੰ ਉਹਨਾਂ ਨੂੰ ਬਾਹਰ ਕੱਢਿਆ ਜਾ ਰਿਹਾ, ਆਪਣੀ ਆਪਣੀ ਕੰਟਰੀ ਦੇ ਵਿੱਚ ਬਾਹਰ ਭੇਜ ਰਹੇ ਨੇ। ਜਿਹੜੇ ਸਟੂਡੈਂਟ ਸੀ ਉਹ ਬਾਹਰ ਹੋਰ ਕੰਟਰੀਆਂ 'ਚੋਂ ਆਰਥਿਕ ਪੱਧਰ ਨੂੰ ਆਪਣੇ ਨੂੰ ਉੱਚਾ ਚੁੱਕਣਾ ਚਾਹੁੰਦੇ ਸੀ, ਪਰ ਜੇਕਰ ਉਹਨਾਂ ਨੇ ਆਪਣੇ ਦੇਸ਼ ਵਿੱਚ ਹੀ ਰਹਿ ਕੇ ਆਪਣੀ ਮਾਤ ਭਾਸ਼ਾ ਨੂੰ ਪਿਆਰ ਕੀਤਾ ਹੁੰਦਾ ਤਾਂ ਸ਼ਾਇਦ ਉਹਨਾਂ ਨੂੰ ਅੱਜ ਆਹ ਦਿਨ ਨਾ ਦੇਖਣਾ ਪੈਂਦਾ। ਤਾਂ ਇਹੀ ਕਾਰਨ ਹੈ ਕਿ ਜੇਕਰ ਅਸੀਂ ਆਪਣੇ ਆਪ ਵਿੱਚ ਸਮਰੱਥ ਹੋਈਏ ਤੇ ਸਾਨੂੰ ਕਿਸੇ ਹੋਰ ਭਾਸ਼ਾ ਦੇ ਪਿੱਛੇ ਹੱਥ ਧੋ ਕੇ ਪੈਣ ਦੀ ਲੋੜ ਨਾ ਹੋਵੇ, ਅਸੀਂ ਆਪਣੀ ਹੀ ਜਿਹੜੀ ਮਾਤ ਭਾਸ਼ਾ, ਆਪਣੀ ਮਦਰ ਟੰਗ ਦੇ ਵਿੱਚ ਆਪਣੇ ਹੀ ਰੁਜ਼ਗਾਰ ਦੀ ਭਾਲ ਕਰੀਏ, ਤਾਂ ਇਹ ਸਟੂਡੈਂਟਸ ਲਈ ਬਹੁਤ ਜ਼ਿਆਦਾ ਫਾਇਦਾ ਹੋਊਗਾ।